ਮਲਾਰ ਮਹੱਲਾ ਤੀਜਾ ਅਸਟਪਦੀਆਂ ਘਰ ਪਹਿਲਾ। ਇੱਕ ਓਅੰਕਾਰ ਸਤਿਗੁਰ ਪ੍ਰਸਾਦਿ। ਕਰਮ ਹੋਵੇ ਤਾਂ ਸਤਿਗੁਰ ਪਾਈਏ, ਵਿਣ ਕਰਮਾ ਪਾਇਆ ਨਾ ਜਾਏ। ਸਤਿਗੁਰ ਮਿਲੀਏ ਕੰਚਨ ਹੋਈਏ, ਜਾਂ ਹਰਿ ਕੀ ਹੋਏ ਰਜਾਏ। ਮਨ ਮੇਰੇ ਹਰਿ ਹਰਿ ਨਾਮ ਚਿਤਿ ਲਾਏ। ਸਤਿਗੁਰ ਤੇ ਹਰਿ ਪਾਈਏ ਸਾਚਾ, ਹਰਿ ਸਿਉ ਰਹੇ ਸਮਾਏ। ਰਹਾਉ। ਸਤਿਗੁਰ ਤੇ ਗਿਆਨ ਉਪਜੇ ਤਾਂ ਇਹ ਸੰਸਾ ਜਾਏ। ਸਤਿਗੁਰ ਤੇ ਹਰਿ ਬੁਝੀਏ ਗਰਭ ਜੋਨੀ ਨਹਿ ਪਾਏ। ਗੁਰ ਪ੍ਰਸਾਦੀ ਜੀਵਤ ਮਰੇ, ਮਰ ਜੀਵੇ ਸ਼ਬਦ ਕਮਾਏ। ਮੁਕਤ ਦੁਆਰਾ ਸੋਈ ਪਾਏ, ਜੇ ਵਿੱਚੋਂ ਆਪ ਗਵਾਏ। ਗੁਰ ਪ੍ਰਸਾਦੀ ਸਿਵ ਘਰ ਜਮੇ, ਵਿੱਚੋਂ ਸਕਤ ਗਵਾਏ। ਅਚਰ ਚਰੇ ਬਿਬੇਕ ਬੁੱਧ ਪਾਏ, ਪੁਰਖੇ ਪੁਰਖ ਮਿਲਾਏ। ਧਾਤਰ ਬਾਜੀ ਸੰਸਾਰ ਅਚੇਤ ਹੈ, ਚੱਲੇ ਮੂਲ ਗਵਾਏ। ਲਾਹਾ ਹਰਿ ਸਤਿ ਸੰਗਤ ਪਾਈਏ, ਕਰਮੀ ਪੱਲੇ ਪਾਏ। ਸਤਿਗੁਰ ਵਿਣ ਕਿਨੇ ਨਾ ਪਾਇਆ, ਮਨ ਵੇਖੋ ਹਿਰਦੇ ਵਿਚਾਰ। ਵਡਭਾਗੀ ਗੁਰ ਪਾਇਆ, ਭਵਜਲ ਉਤਰੇ ਪਾਰ। ਹਰਿ ਨਾਮਾ ਹਰਿ ਟੇਕ ਹੈ, ਹਰਿ ਹਰਿ ਨਾਮ ਆਧਾਰ। ਕਿਰਪਾ ਕਰੋ ਗੁਰ ਮੇਲੋ ਹਰਿ ਜੀਉ, ਪਾਵੋ ਮੋਖ ਦੁਆਰ। ਮਸਤਕ ਲਲਾਟ ਲਿਖਿਆ ਧੁਰ ਠਾਕੁਰ, ਮੇਟਣਾ ਨਾ ਜਾਏ। ਨਾਨਕ ਸੇ ਜਨ ਪੂਰਨ ਹੋਏ, ਜਿਨ ਹਰਿ ਭਾਣਾ ਭਾਏ। ਮਲਾਰ ਮਹੱਲਾ ਤੀਜਾ। ਵੇਦ ਬਾਣੀ ਜਗ ਵਰਤਦਾ, ਤ੍ਰੈ ਗੁਣ ਕਰੇ ਵਿਚਾਰ। ਬਿਨ ਨਾਵੇਂ ਜਮ ਡੰਡ ਸਹੇ, ਮਰ ਜਨਮੇ ਵਾਰੋ ਵਾਰ। ਸਤਿਗੁਰ ਭੇਟੇ ਮੁਕਤ ਹੋਏ, ਪਾਏ ਮੋਖ ਦੁਆਰ। ਮਨ ਰੇ ਸਤਿਗੁਰ ਸੇਵ ਸਮਾਏ, ਵੱਡੇ ਭਾਗ ਗੁਰ ਪੂਰਾ ਪਾਇਆ, ਹਰਿ ਹਰਿ ਨਾਮ ਧਿਆਏ। ਰਹਾਉ। ਹਰਿ ਆਪਣੇ ਭਾਣੇ ਸ੍ਰਿਸ਼ਟ ਉਪਾਈ, ਹਰਿ ਆਪੇ ਦੇ ਆਧਾਰ। ਹਰਿ ਆਪਣੇ ਭਾਣੇ ਮਨ ਨਿਰਮਲ ਕੀਆ, ਹਰਿ ਸਿਉ ਲਾਗਾ ਪਿਆਰ। ਹਰਿ ਕੇ ਭਾਣੇ ਸਤਿਗੁਰ ਭੇਟਿਆ, ਸਭ ਜਨਮ ਸਵਾਰਨਹਾਰ। ਵਾਹੋ ਵਾਹੋ ਬਾਣੀ ਸਤਿ ਹੈ, ਗੁਰਮੁਖ ਬੂਝੇ ਕੋਇ। ਵਾਹੋ ਵਾਹੋ ਕਰ ਪ੍ਰਭ ਸਾਲਾਹੀਏ, ਤਿਸ ਜੇਵਡ ਅਵਰ ਨ ਕੋਇ। ਆਪੇ ਬਖਸ਼ੇ ਮੇਲ ਲਏ, ਕਰਮ ਪ੍ਰਾਪਤ ਹੋਏ। ਸਾਚਾ ਸਾਹਿਬ ਮਾਹਿਰ ਸਤਿਗੁਰ ਦੀਆ ਦਿਖਾਏ। ਅੰਮ੍ਰਿਤ ਵਰਸੇ ਮਨ ਸੰਤੋਖੀਏ, ਸੱਚ ਰਹੇ ਲਿਵ ਲਾਏ। ਹਰਿ ਕੇ ਨਾਏ ਸਦਾ ਹਰਿਆਵਲੀ, ਫਿਰ ਸੂਕੇ ਨਾ ਕੁਮਲਾਏ। ਬਿਨ ਸਤਿਗੁਰੂ ਕਿਨੇ ਨਾ ਪਾਇਓ, ਮਨ ਵੇਖੋ ਕੋ ਪਤਿਆਏ। ਹਰਿ ਕਿਰਪਾ ਤੇ ਸਤਿਗੁਰੂ ਪਾਈਏ, ਭੇਟੇ ਸਹਿਜ ਸੁਭਾਏ। ਮਨਮੁਖ ਭਰਮ ਭੁਲਾਇਆ, ਬਿਨ ਭਾਗਾਂ ਹਰਿ ਧਨ ਨ ਪਾਏ। ਤ੍ਰੈ ਗੁਣ ਸਭਾ ਧਾਤ ਹੈ, ਪੜ੍ਹ ਪੜ੍ਹ ਕਰੇ ਵਿਚਾਰ। ਮੁਕਤ ਕਦੇ ਨ ਹੋਵਈ, ਨਹੁ ਪਾਇਨ ਮੋਖ ਦੁਆਰ। ਬਿਨ ਸਤਿਗੁਰੂ ਬੰਧਨ ਨ ਟੂਟਈ, ਨਾਮ ਨ ਲੱਗੇ ਪਿਆਰ। ਪੜ੍ਹ ਪੜ੍ਹ ਪੰਡਤ ਮੋਨੀ ਥਕੇ, ਵੇਦਾਂ ਕਾ ਅਭਿਆਸ। ਹਰਿ ਨਾਮ ਚਿਤ ਨ ਆਵਈ, ਨਹਿ ਨਿਜ ਘਰ ਹੋਵੇ ਵਾਸ। ਜਮ ਕਾਲ ਸਿਰੋਂ ਨ ਉਤਰੇ, ਅੰਤਰ ਕਪਟ ਵਿਣਾਸ। ਹਰਿ ਨਾਵੇਂ ਕੋ ਸਭ ਕੋ ਪ੍ਰਤਿਪਾਲਦਾ, ਵਿਣ ਭਾਗਾਂ ਪਾਇਆ ਨਾ ਜਾਏ। ਨਦਰ ਕਰੇ ਗੁਰ ਭੇਟੀਏ, ਹਰਿ ਨਾਮ ਵਸੇ ਮਨ ਆਏ। ਨਾਨਕ ਨਾਮੇ ਹੀ ਪਤ ਉਪਜੇ, ਹਰਿ ਸਿਉ ਰਹਾ ਸਮਾਏ। ਨਾਨਕ ਨਾਮੇ ਹੀ ਪਤ ਉਪਜੇ, ਹਰਿ ਸਿਉ ਰਹਾ ਸਮਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।